ਇੱਥੇ ਪੜਦੀ ਪਾਰਟੀਬਾਜੀ ਤੇ ਪਾਰਟੀਬਾਜੀ ਦੇ ਵਿੱਚ ਜਿਹੜਾ ਐਸਐਚਓ ਸਰਦੂਲਗੜ ਦਾ ਰੀਡਰ ਹੈ ਸੀਨੀਅਰ ਕਾਂਸਟੇਬਲ ਅਕਬਰ ਸਲੀਮ ਉਹ ਸਾਡੇ ਪਿੰਡ ਦਾ ਇੱਥੇ ਪਿੰਡ ਦੇ ਵਿੱਚ ਸ਼ਾਦੀशुदा ਹੈ ਉਹ ਜਿਹੜੇ ਪਰਿਵਾਰ ਚ ਸ਼ਾਦੀशुदा ਹੈ ਉਹ ਚਲੋ ਪਿੰਡ ਦੇ ਵਿੱਚ ਸਾਡੀ ਉਹਨਾਂ ਦੀ ਰਾਜਨੀਤਿਕ ਤੌਰ ਤੇ ਵਿਚਾਰ ਨਹੀਂ ਮਿਲਦੇ ਤੇ ਉਸ ਦੇ ਨਾਲ ਨਾਲ ਜੋ ਪਿੰਡ ਵਾਲੇ ਜਿਹੜੇ ਹੈਗੇ ਆ ਫਿਰ ਚ ਵੀ ਜਿਹੜੇ ਨਾਮ ਅਕਬਰ ਸਲੀਮ ਤੋਂ ਬਨਾ ਮੈਂਸ਼ਨ ਕਰਵਾਇਆ ਸੀ ਇਹਨਾਂ ਨੇ ਸਾਜੀਸ਼ ਦੇ ਦin ਕਿਸੇ ਨਾਮਾਨੂ ਵਿਅਕਤੀ ਤੋਂ ਜੜਾ ਹੈ ਗਿਆਏ ਕੋਈ ਰਾਦੇਸ਼ ਸ਼ਾਮ ਜੋ ਕਿ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ ਇਹਦਾ ਕਤਲ ਕਰਵਾਇਆ ਕਤਲ ਦੀ ਜਿਹੜੀ ਹੈਗੀ ਹੈ ਮੌਕੇ ਦਾ ਕਿਉਂਕਿ ਸਾਡੇ ਕੋਲ ਹੀ ਸੀ ਰਾਤ 12 ਵਜੇ ਤੱਕ ਮੈਂ ਰਾਦੇਸ਼ ਸ਼ਾਮ ਸਾਹਿਬ ਦਾ ਸਰਪੰਚ ਭਜਨ ਲਾਲ ਦੇ ਘਰ ਸੀ ਜੋ ਸੀ ਅਜੇਤੀ ਚੋਣਾ ਦੇ ਵਿੱਚ ਜੋ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ 7 ਤਾਰੀਖ ਲਾਸਟ ਹੈ 4 ਤਾਰੀਖ ਲਾਸਟ ਹੈ ਉਸ ਦੇ ਵਿੱਚ ਅਸੀਂ ਕਰੀਬ ਸਾਨੂੰ ਮੈਨੂੰ ਤੇ ਭਜਨ ਲਾਲ ਨੂੰ 12:00 ਵਜੇ 11:30 ਦੇ ਕਰੀਬ ਰਾਦੇ ਸ਼ਾਮ ਜਾਦੇ ਰਾਤ ਹੋਣ ਕਰਕੇ ਜਿਹੜਾ ਹੈਗਾ ਆਪਦੀ ਇਸੇ ਗੱਡੀ ਤੇ ਘਰ ਨੂੰ ਆ ਗਿਆ ਤੇ ਅਸੀਂ 12:00 ਵਜੇ ਦੇ ਕਰੀਬ ਮੈਂ ਤੇ ਭਜਨ ਲਾਲ ਆਪਣੇ ਆਪਣੇ ਇਹ ਆਪਦੇ ਘਰ ਰਹਿ ਗਿਆ ਮੈਂ ਆਪਣੇ ਘਰ ਆ ਕੇ ਸੌਂ ਗਿਆ ਮੈਨੂੰ ਸਵੇਰ 4:53 ਮਿੰਟ ਤੇ ਜਿਹੜਾ ਹੈਗਾ ਸ਼ਿਸ਼ਪਾਲ son of ਕਾਨाराम ਦਾ ਫੋਨ ਆਉਂਦਾ ਹੈ ਵੀ ਇਸ ਇਸ ਤਰ੍ਹਾਂ ਕਿ ਉਹ ਗਰਾਊਂਡ 'ਚ ਆਉਂਦੇ ਨੇ ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਹੋਊਗਾ ਫਿਰ ਮੈਂ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਐਮ ਐਸ ਐਚਓ ਸਰਦੂਲਗੜ੍ਹ ਨੂੰ ਮੈਂ ਤੇ ਸਰਪੰਚਪਾ ਜਨ ਲਾਲ ਨੇ ਜਿਹੜਾ ਹੈਗਾ ਉਹ ਫੋਨ ਕੀਤਾ ਅਸੀਂ ਇੱਧਰ ਆ ਗਏ ਨੇ ਚ ਪੁਲਿਸ ਮੁਲਾਜ਼ਮ ਵੀ ਆ ਗਏ ਤੇ ਜਿਹੜਾ ਹੈਗੀ ਹੈ ਕੀ ਨੇ ਕੀਤਾ ਹੈ ਉਹ ਤਾਂ ਅਸੀਂ ਦੇਖਿਆ ਨਹੀਂ ਕੋਈ ਸਾਨੂੰ ਪਤਾ ਨਹੀਂ ਪਰ ਜਿਹੜਾ ਕਰਵਾਇਆ ਹੈ ਉਹ ਕਲੀਅਰ ਹੈ ਕਿ ਅਕਬਰ ਸਲੀਮ ਮੇਨ ਕਾਂਸਪੀਰੇਟਰ ਹੈ ਉਸ ਦੇ ਨਾਲ ਜਿਹੜਾ ਹੈਗਾ ਉਹ ਨੌ ਬੰਦੇ ਹੋਰ ਨੇ ਪ੍ਰਵੀਨ ਕੁਮਾਰ ਪਰਮੋਦ ਕੁਮਾਰ ਸਨੋਵ ਓਮ ਪ੍ਰਕਾਸ਼ ਸੁਨੀਲ ਕੁਮਾਰ ਸਨੋਵ ਜਗਦੀਸ਼ ਰਾਮ ਇਹਨਾਂ ਦੇ ਪਰਿਵਾਰ ਚ ਹੀ ਸ਼ਾਦੀ ਸ਼ਦਾਰ ਤੇ ਉਸ ਤੋਂ ਬਿਨਾ ਸੁਭਾਸ਼ ਜਾਨੀ ਸਨੋਵ ਕੀਸਾਰਾਮ ਆਤਮਾਰਾਮ ਸਨੋਵ ਰਾਮ ਮੁਰਤੀ ਆਤਮਾਰਾਮ ਸਨੋਵ ਲਖਮਾਰਾਮ ਮੋਹਿਤ ਕੁਮਾਰ ਸਨੋਵ ਦੇਵੀ ਲਾਲ ਸੁਭਾਸ਼ ਚੰਦਰ ਬਦਰੀ ਰਾਮ ਅਤੇ ਆਤਮਾਰਾਮ ਸਨੋਪ ਸ਼ੰਕਰ ਲਾਲ ਇਹਨਾਂ ਨੇ ਜਿਹੜਾ ਹੈਗਾ ਇਹ ਪਹਿਲਾਂ ਵੀ ਧਮਕੀਆਂ ਦੰਦੇ ਰਹੇ ਨੇ ਇਸ ਨਾਲ ਰਾਜਨੀਤਿਕ ਸ਼ੈ ਦੇ ਤਹਿਤ ਤੇ ਜਿਹੜਾ ਹੈਗਾ ਅਕਬਰ ਸਲੀਮ ਨੇ ਪਹਿਲਾਂ ਵੀ ਰਾਦੇ ਸ਼ਾਮ ਸਮੇਤ 23 24 ਬੰਦਿਆਂ ਤੇ ਦੋ ਕੇਸ ਮਾਨਯੋਗ ਅਦਾਲਤ ਵਿੱਚ ਕੀਤੇ ਹੋਇਆ ਨਾ ਝੂਠੇ ਕੇਸ ਕੀਤੇ ਹੋਇਆ ਨਾ ਇਹ ਗੱਲ ਹੋਈ ਹੈ ਜੀ ਉਹਨਾਂ ਨੇ ਅਰੰਟੀ ਕੀਤੀ ਆ ਬੀ ਐਫ ਆਰ ਦੋ ਮੀਟਰ ਕੋਸ ਐਫ ਆਰ ਦਰਜ ਕਰਕੇ ਮੇਨ ਸਾਜ਼ਿਸ਼ ਜਿਹੜੇ ਸਾਜ਼ਿਸ਼ ਕਰਤਾ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹ ਸਾਰੇ ਵਕੂਏ ਦੀ ਤਹਿ ਤੱਕ ਜਾਇਆ ਜਾਵੇ